ਜੇ ਵੀਰੇ ਆਪਾਂ ਹੈਂਡੀਕੈਪ ਲੋਕ ਹੋ ਕੇ ਵੀ ਆਪਾਂ ਇੱਥੇ ਤੱਕ ਆ ਸਕਦੇ ਆ ਤਾਂ ਤੁਸੀਂ ਕਿਉਂ ਨਹੀਂ ਵੀਰੇ? ਸਰਕਾਰ ਦੇ ਜੋ ਮੈਂ ਹੁਣ ਕੀ ਕਹਾਂ ਕਹਾਂ ਕੀ ਇਹਨਾਂ ਨੇ ਫਿਰ ਵੀ ਸਾਡੇ ਦੋ ਅੱਸੀ ਅੱਸੀ ਸਾਲ ਦੇ ਬਜ਼ੁਰਗਾਂ ਤੇ ਗੋਲੀਆਂ ਚਲਾਈਆਂ ਇਹਨਾਂ ਨੇ। ਜਿਨ੍ਹਾਂ ਦੀ ਜ਼ਮੀਰਾਂ ਜਾਗਦੀਆਂ ਨਾ ਜੀ, ਉਹ ਇੱਥੇ ਜ਼ਰੂਰ ਆਉਂਦੇ ਆ ਜੀ। ਕਿ ਮੈਂ ਹੁਣ ਇਹੀ ਸੋਚ ਕੇ ਚੱਲਦਾ ਕਿ ਮੇਰੀ ਵੀਲਚੇਅਰ ਹੀ ਮੇਰੀ ਲੱਤਾਂ ਜੀ। ਮੈਂ ਇਹ ਨਹੀਂ ਸੋਚਿਆ ਕਦੀ ਮਨ 'ਚ ਵੀ ਹਾਂ ਵੀ ਮੈਂ ਅਪੰਗ ਹੋ ਗਿਆ, ਮੈਂ ਕੁਝ ਨਹੀਂ ਕਰ ਸਕਦਾ, ਤੇ ਮੈਂ ਸਾਰਾ ਕੁਝ ਕਰਦਾ ਜੀ ਹੁਣ ਵੀ।
ਦੂਜੇ ਕਿਸਾਨੀ ਘੋਲ ਦੇ ਵਿੱਚ ਕਿ ਮੰਗਾਂ ਦੇ ਲਈ, ਭਾਵੇਂ ਉਹ ਐਮਐਸਪੀ ਦੀ ਗੱਲ ਕਰ ਲਈਏ, ਭਾਵੇਂ ਉਹ ਲਖੀਮਪੁਰ ਖੀਰੀ ਦੇ ਇਨਸਾਫ ਦੀ ਗੱਲ ਕਰ ਲਈਏ, ਭਾਵੇਂ ਉਹ ਜਿਹੜੀ ਇੱਕ ਹੋਰ ਮੰਗ ਰੱਖੀ ਗਈ ਸੀ ਜਿਸ ਦੇ ਵਿੱਚ ਸੱਠ ਸਾਲ ਤੋਂ ਵੱਧ ਉਮਰ ਦੇ ਜਿਹੜੇ ਕਿਸਾਨ ਪਤੀ ਪਤਨੀ ਨੇ ਉਹਨਾਂ ਨੂੰ ਦਸ ਹਜ਼ਾਰ ਪੈਨਸ਼ਨ ਦੀ ਗੱਲ ਕਰ ਲਈਏ, ਯਾਨੀ ਕਿ ਤਮਾਮ ਕਿਸਾਨੀ ਮੰਗਾਂ ਨੂੰ ਲੈ ਕੇ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਇਕੱਠੇ ਹੋ ਰਹੇ ਨੇ। ਲੇਕਿਨ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਵੀਲ ਚੇਅਰ ਤੇ ਨੇ ਲੇਕਿਨ ਫਿਰ ਵੀ ਤੇਰਾਂ ਤਰੀਕ ਤੋਂ ਅਸੀਂ ਗੱਲਬਾਤ ਕੀਤੀ, ਤੇਰਾਂ ਤਰੀਕ ਤੋਂ ਲਗਾਤਾਰ ਇੱਥੇ ਬਣੇ ਹੋਏ ਨੇ ਕਿਸਾਨਾਂ ਨੂੰ ਸਪੋਰਟ ਕਰਨ ਦੇ ਲਈ। ਗੱਲਬਾਤ ਕਰਦੇ ਵੀਰ ਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਨਾਮ ਸ਼ੇਰ ਸਿੰਘ ਹੈ ਜੀ ਤੇ ਮੈਂ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਹਾਂ ਜੀ। ਇਸ ਧਰਨੇ ਵਿੱਚ ਮੈਂ ਤੇਰਾਂ ਤਰੀਕ ਤੋਂ ਹੀ ਸ਼ਾਮਲ ਹਾਂ ਜੀ। ਤੇ ਮੈਂ ਆਪਣੇ ਇੱਕ ਨੌਜਵਾਨ ਪੀੜ੍ਹੀ ਨੂੰ ਇੱਕ ਆਪਣੀ ਥੋੜ੍ਹੀ ਜਿਹੀ ਪਹਿਲੇ ਅਪੀਲ ਕਰਨਾ ਚਾਹੁੰਦਾ ਵੀਰੇ, ਜੋ ਵੀ ਆਪਣੇ ਘਰਾਂ ਵਿੱਚ ਹੈਗੇ ਆ ਹੱਲੇ ਵੀ, ਤੋਂ ਵੀਰੇ ਘਰ ਤੋਂ ਛੇਤੀ ਦੀ ਇੱਧਰ ਆਓ, ਬਾਹਰ ਆਓ, ਇਸ ਧਰਨੇ ਤੇ ਬਣੋ, ਕਿਉਂਕਿ ਸਾਰੀ ਸੰਗਤ ਦਾ ਏਕਤਾ ਇਹ ਸੰਘਰਸ਼ ਹੈ ਜੋ ਸਾਡੇ ਇਕੱਲਿਆਂ ਦਾ ਨਹੀਂ ਹੈ ਕਿਸੇ ਦਾ ਵੀ। ਜੇ ਵੀਰੇ ਆਪਾਂ ਹੈਂਡੀਕੈਪ ਲੋਕ ਹੋ ਕੇ ਵੀ ਆਪਾਂ ਇੱਥੇ ਤੱਕ ਆ ਸਕਦੇ ਆ ਤਾਂ ਤੁਸੀਂ ਕਿਉਂ ਨਹੀਂ ਵੀਰੇ? ਤਾਂ ਸਾਰੇ ਵੀਰੇ ਮੇਰੇ ਇੱਥੇ ਆਓ ਵੀਰੇ, ਇੱਥੇ ਸੇਵਾ ਵਿੱਚ ਸਹਿਯੋਗ ਕਰੋ ਸਾਡੇ ਨਾਲ ਵੀ, ਕਿਉਂਕਿ ਆਪਾਂ ਹੁਣ ਵੀ ਸ਼ਾਂਤਮਈ ਤਰੀਕੇ ਨਾਲ ਚੱਲੇ ਹੋਏ ਤੇ ਪਹਿਲਾਂ ਵੀ ਸ਼ਾਂਤਮਈ ਤਰੀਕੇ ਨਾਲ ਚੱਲੇ ਹੋਏ ਸੀ। ਫਿਰ ਵੀ ਇਹਨਾਂ ਨੇ ਸਰਕਾਰ ਦੇ ਜੋ ਮੈਂ ਹੁਣ ਕੀ ਕਹਾਂ ਕਹਾਂ ਕੀ ਇਹਨਾਂ ਨੇ ਫਿਰ ਵੀ ਸਾਡੇ ਦੋ ਅੱਸੀ ਅੱਸੀ ਸਾਲ ਦੇ ਬਜ਼ੁਰਗਾਂ ਤੇ ਗੋਲੀਆਂ ਚਲਾਈਆਂ ਇਹਨਾਂ ਨੇ, ਜੋ ਛੋਟੇ ਛੋਟੇ ਬੱਚੇ ਉਹਨਾਂ ਤੇ ਵੀ ਗੋਲੀਆਂ ਚਲਾਈਆਂ ਨੇ। ਕੋਈ ਨਹੀਂ ਅੱਗੇ ਦੇਖਿਆ ਨਾ ਵੀ ਬੁੱਢਾ ਜਾਂ ਬਜ਼ੁਰਗ, ਕੋਈ ਵੀ ਇਹਨਾਂ ਨੇ ਕੁਛ ਨਹੀਂ ਦੇਖਿਆ, ਬਸ ਸਿੱਧੇ ਗੋਲੀਆਂ ਫਾਇਰਿੰਗ ਕੀਤੀ ਹੋਈਆਂ, ਪਿੱਤਲ ਦੀਆਂ ਗੋਲੀਆਂ ਬਰਸਾਈਆਂ ਇਹਨਾਂ ਨੇ ਤੇ ਆਂਸੂ ਗੋਲ ਦੇ ਗੋਲੇ ਦਾ ਬਰਸਾਏ ਬਰਸਾਏ ਤੇ ਨਾਲ ਸ਼ਰੇ ਵੀ ਬਰਸਾਏ ਇਹਨਾਂ ਨੇ। ਨਾ ਕਈ ਨੌਜਵਾਨ ਜੋ ਪੰਦਰਾਂ ਪੰਦਰਾਂ ਸਾਲ ਦੇ, ਬਾਰਾਂ ਬਾਰਾਂ ਸਾਲ ਦੇ, ਉਹ ਵੀ ਫੱਟੜ ਹੋਏ ਆ ਜੀ। ਬਿਲਕੁਲ ਆਪਾਂ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਕਰ ਰਹੇ ਸੀ, ਫਿਰ ਵੀ ਇਹਨਾਂ ਨੇ ਬਿਨਾਂ ਕਿਸੇ ਗੱਲ ਤੋਂ ਸਾਡੇ ਉੱਤੇ ਗੋਲਾਬਾਰੀ ਕੀਤੀ ਹੈ ਜੀ। ਇਹ ਤਾਂ ਇਹਨਾਂ ਨੇ ਇਦਾਂ ਕੀਤਾ ਜਿੱਦਾਂ ਚੀਨ ਦੇ ਬਾਰਡਰ ਤੇ ਨਹੀਂ ਲੜਦੇ ਲੜਾਈਆਂ, ਹਾਂ ਵੀ ਆ ਜਾਓ ਵੀ ਆਪਾਂ ਗੋਲੀ ਚਲਾਈਏ, ਆਪ ਉਧਰੋਂ ਕੁਛ ਨਾ ਜਾਵੇ, ਉਹੀ ਸੀਨ ਕਰ ਰਹੇ ਸਾਡੇ ਨਾਲ।
ਅੱਛਾ ਸ਼ੇਰ ਸਿੰਘ ਜੀ, ਕਿਉਂਕਿ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਤੁਸੀਂ ਨੌਜਵਾਨਾਂ ਨੂੰ ਕਹਿਣਾ ਚਾਹੁੰਦੇ ਹੋ ਕਿ ਕਿਸਾਨੀ ਅੰਦੋਲਨ ਦੇ ਵਿੱਚ ਤੁਸੀਂ ਆਪਣਾ ਹਿੱਸਾ ਦਿਓ, ਲੇਕਿਨ ਕਿਵੇਂ, ਕਿਉਂਕਿ ਸਾਬਤ ਸੰਪੂਰਨ ਹੁੰਦੇ ਵੀ ਕਈ ਵਾਰ ਲੋਕ ਜਿਹੜੇ ਨੇ ਚਾਹੇ ਕਹਿ ਲਓ ਡਰ ਦੇ ਮਾਰੇ ਜਾਂ ਕਿਸੇ ਵੀ ਮਜਬੂਰੀ ਵਸ਼ ਜਿਹੜੇ ਨਹੀਂ ਪਹੁੰਚ ਪਾਉਂਦੇ, ਤੁਹਾਨੂੰ ਇਹ ਜਜ਼ਬਾ ਇੰਨਾ ਕਿਵੇਂ ਆਇਆ? ਕਿਉਂਕਿ ਮੈਨੂੰ ਲੱਗਦਾ ਤੁਸੀਂ ਤਾਂ ਟੀ-ਸ਼ਰਟ ਵੀ ਇਹਨਾਂ ਨੇ ਉਹੀ ਪਾਈ ਹੋਈ ਹੈ, ਨੋ ਫਾਰਮਰਸ ਨੋ।
ਦੇਖੋ ਜੀ, ਜਿਨ੍ਹਾਂ ਦੀ ਜ਼ਮੀਰਾਂ ਜਾਗਦੀ ਨਾ ਜੀ, ਉਹ ਇੱਥੇ ਜ਼ਰੂਰ ਆਉਂਦੇ ਆ ਜੀ। ਉਹ ਜਾਗਦੀ ਜ਼ਮੀਰਾਂ ਦੇ ਹੀ ਇੱਥੇ ਆਏ ਹੋਏ ਜਿੰਨੇ ਵੀ ਲੋਕ ਮੇਰੇ ਬਾਈ ਮੇਰੇ ਵੀਰ ਹਨ, ਸਾਰੇ ਜਾਗਦੀ ਜ਼ਮੀਰਾਂ। ਜਿਹਨੇ ਸੁੱਤੀਆਂ ਹੋਈਆਂ ਜ਼ਮੀਰਾਂ ਨਾਲ ਅੱਜ ਵੀ ਘਰਾਂ ਵਿੱਚ ਨਾ, ਉਹ ਤਾਂ ਫਿਰ ਘਰਾਂ ਵਿੱਚ ਰਹਿਣ, ਕਿਉਂਕਿ ਅੱਜ ਤੁਸੀਂ ਜੇ ਗੁਲਾਮੀ ਕਰ ਰਹੇ ਹੋ ਤਾਂ ਕੱਲ੍ਹ ਵੀ ਤੁਸੀਂ ਗੁਲਾਮੀ ਹੀ ਸਹਿਣੀ ਹੈ। ਫਿਰ ਤੁਸੀਂ ਕਦੇ ਵੀ ਆਪਣੇ ਆਜ਼ਾਦ ਦਾ ਉਹ ਸਹਿਣ ਉਹ ਨਹੀਂ ਕਰ ਪਾਣਾ ਜੀ, ਆਨੰਦ ਨਹੀਂ ਮਾਣ ਪਾਣਾ ਆਜ਼ਾਦੀ ਦਾ। ਜੇ ਕੋਈ ਚੱਕਰ ਨਹੀਂ, ਜੇ ਮੇਰਾ ਅੱਧਾ ਸਰੀਰ ਚੱਲਦਾ ਅੱਧਾ ਨਹੀਂ ਚੱਲਦਾ, ਮੈਨੂੰ ਕੋਈ ਕੰਮ ਨਹੀਂ ਇਹਦਾ ਜੀ, ਪਰ ਮੇਰਾ ਦਿਮਾਗ ਤਾਂ ਚੱਲਦਾ, ਅਸੀਂ ਦਿਮਾਗ ਨਾਲ ਵੀ ਕਈ ਕੁਛ ਕਰ ਸਕਦੇ ਹਾਂ। ਉਹ ਸਾਡੇ ਤੁਸੀਂ ਦੇਖਿਆ ਸੀ ਪਿੱਛੇ ਜੀ ਬੜੇ ਮੁੰਡੇ ਨੇ ਇੱਕ ਨੇ ਦੋ ਰੁਪਏ ਦੇ ਪਤੰਗ ਨਾਲ ਪੰਜ ਲੱਖ ਦਾ ਡਰੋਨ ਥੱਲੇ ਲਾ ਲਿਆ ਸੀ।
ਤਾਂ ਆਪਣੇ ਕਿੰਨਾ ਕੁਝ ਕਰ ਸਕਦੇ ਆ ਜੀ, ਸਾਰਾ ਕੁਝ ਕਰਦੇ ਆ, ਮੋਰਚੇ ਕੁਝ ਵੀ ਨਹੀਂ ਇਹ ਚੀਜ਼ ਸਾਡੇ ਅੱਗੇ। ਜੇ ਮੋਦੀ ਦੀਆਂ ਗੰਦੀਆਂ ਹਰਕਤਾਂ ਨੇ ਤਾਂ ਆਪਾਂ ਪਾਸ਼ ਕਰਕੇ ਹੀ ਰਵਾਂਗੇ ਜੀ। ਹਾਂਜੀ।
ਅੱਛਾ ਸ਼ੇਰ ਸਿੰਘ ਜੀ, ਇੱਕ ਸਵਾਲ ਸੀਗਾ, ਅ, ਤੁਹਾਡੀ ਜੋ ਇਹ ਇੰਜਰੀਜ਼ ਨੇ, ਅ, ਜੋ ਟ੍ਰੈਜੇਡੀ ਹੈ, ਇਹ ਕਿਸੇ ਦੁਰਘਟਨਾ ਦੇ ਨਾਲ ਹੋਈ ਸੀ ਜਾਂ ਕੀ?
ਅ, ਜੀ ਅ, ਮੇਰੇ ਦੋ ਹਜ਼ਾਰ ਸੋਲਾਂ ਸੱਟ ਲੱਗੀ ਥੀ ਜੀ ਤੇ ਉਸ ਤੋਂ ਬਾਅਦ ਮੈਂ ਪੈਰਾਲਾਈਜ਼ ਹੀ ਹਾਂ। ਮੇਰਾ ਛਾਤੀ ਥੱਲੇ ਸਾਰਾ ਸਰੀਰ ਕੰਮ, ਬੋਡੀ ਕੰਮ ਨਹੀਂ ਕਰਦੀ ਕੁਝ ਵੀ ਜੀ, ਬਸ ਮੇਰੇ ਉੱਪਰ ਹੱਥ ਹੀ ਕੰਮ ਕਰਦੀ ਬਸ, ਹੋਰ ਕੁਝ ਨਹੀਂ ਜੀ। ਤੇ ਬਸ ਹੁਣ ਇਹ ਮੈਂ ਛੱਡ ਦਿੱਤਾ ਕਿਉਂਕਿ ਮੈਂ ਹੁਣ ਇਹੀ ਸੋਚ ਕੇ ਚੱਲਦਾ ਕਿ ਮੇਰੀ ਵੀਲਚੇਅਰ ਹੀ ਮੇਰੀ ਲੱਤਾਂ ਜੀ। ਮੈਂ ਇਹ ਨਹੀਂ ਸੋਚਿਆ ਕਦੀ ਮਨ 'ਚ ਵੀ ਹਾਂ ਵੀ ਮੈਂ ਅਪੰਗ ਹੋ ਗਿਆ, ਮੈਂ ਕੁਝ ਨਹੀਂ ਕਰ ਸਕਦਾ, ਤੇ ਮੈਂ ਸਾਰਾ ਕੁਝ ਕਰਦਾ ਜੀ ਹੁਣ ਵੀ। ਹਾਂਜੀ।
ਜਿਵੇਂ ਤੁਸੀਂ ਹੁਣ ਵੀ ਕਹਿ ਰਹੇ ਸੀ, ਕਹਿੰਦੇ ਕਿ ਮੇਰਾ ਦਿਮਾਗ ਤਾਂ ਚੱਲਦਾ, ਕਿਉਂਕਿ ਅ, ਕਹਿੰਦੇ ਨਾ ਬਹੁਤੀਆਂ ਲੜਾਈਆਂ ਜਿਹੜੀਆਂ ਜਿਹੜੀਆਂ ਹੱਥਾਂ ਨਾਲ ਨਹੀਂ ਲੜ ਸਕਦੇ, ਉਹ ਅਸੀਂ ਦਿਮਾਗ ਨਾਲ ਲੜ ਸਕਦੇ।
ਜੀ ਜੀ ਬਿਲਕੁਲ ਜ਼ਰੂਰ ਜੀ, ਕਿਉਂਕਿ ਹਮ ਸਾਡਾ ਹਮੇਸ਼ਾ ਕਿਸੇ ਵੀ ਗੱਲ ਦੇਖ ਲਓ, ਕਿਸੇ ਆਪਾਂ ਛੋਟੀ ਜਿਹੀ ਚੀਜ਼ ਵੀ ਆ, ਇਹ ਆਪਾਂ ਹੁਣ ਝੰਡਾ ਚੱਕਿਆ ਹੋਇਆ ਤਾਂ ਇਹ ਤੇ ਵੀ ਮੇਰਾ ਇਕੱਲਾ ਜ਼ੋਰ ਨਹੀਂ ਲੱਗ ਰਿਹਾ, ਦਿਮਾਗ ਵੀ ਆ ਮੈਂ ਕਿੱਦਾਂ ਚੱਕਣਾ, ਕਿੱਦਾਂ ਇਹਨੂੰ ਸਟੈਂਡ ਕਰਨਾ ਜੀ, ਉਹ ਸਾਰਾ ਮੇਰੇ ਦਿਮਾਗ ਤੇ ਉੱਪਰ ਡਿਪੈਂਡ ਹੈ ਜੀ। ਹਾਂਜੀ, ਤੇ ਇਸੇ ਤਰ੍ਹਾਂ ਹੀ ਮ, ਕਿਉਂਕਿ ਜੰਗਾਂ ਹਮੇਸ਼ਾ ਜ਼ੋਰ ਦੇ ਨਾਲ ਹੀ ਜਿੱਤੀਆਂ ਜਾਂਦੀਆਂ, ਦਿਮਾਗ ਦੇ ਨਾਲ ਜਿੱਤੀਆਂ ਜਾਂਦੀਆਂ ਜੀ। ਦਿਮਾਗ ਔਰ ਜੋਸ਼ ਦੋਨੋਂ ਜ਼ਰੂਰੀ ਹੋਣੇ ਚਾਹੀਦੇ, ਉਹਨੇ ਨਾਲ ਚੱਲ ਨਾਲ ਨਾਲ ਚੱਲਣਾ ਤਾਂ ਸਾਰਾ ਕੁਝ ਸਹੀ ਹੁੰਦਾ ਜੀ।
ਤੋ ਇਹ ਸ਼ੇਰ ਸਿੰਘ ਨੇ, ਹੁਸ਼ਿਆਰਪੁਰ ਤੋਂ ਪਹੁੰਚੇ ਨੇ। ਇਹਨਾਂ ਦਾ ਇਹੀ ਕਹਿਣਾ, ਹਾਲਾਂਕਿ ਤੁਸੀਂ ਤਸਵੀਰਾਂ 'ਚ ਦੇਖ ਪਾ ਰਹੇ ਹੋ ਪ੍ਰੋਪਰ ਤਰੀਕੇ ਦੇ ਨਾਲ ਖੜੇ ਨਹੀਂ ਹੋ ਸਕਦੇ, ਲੇਕਿਨ ਫਿਰ ਵੀ ਇਹਨਾਂ ਨੇ ਆਪਣੇ ਜਜ਼ਬੇ ਨਾਲ ਕਿਹਾ ਕਿ ਬਹੁਤ ਲੜਾਈਆਂ ਨੇ ਜਿਹੜੀਆਂ ਜਿਨ੍ਹਾਂ ਦੇ ਵਿੱਚ ਸਰੀਰਕ ਲੋ- ਅ, ਜਿਹੜੇ ਜ਼ੋਰ ਹੈ ਉਸ ਦੀ ਲੋੜ ਨਹੀਂ ਪੈਂਦੀ, ਲੇਕਿਨ ਦਿਮਾਗ ਦੇ ਨਾਲ ਜ਼ਰੂਰ ਜਿੱਤੀਆਂ ਜਾ ਸਕਦੀਆਂ ਨੇ। ਕੀ ਕਹਿਣਾ?
ਮੇਰੇ ਮੈਨੂੰ ਵੀ ਹੁਣ ਵੀ ਲੈਟਰਿਨ ਬਾਥਰੂਮ ਨਹੀਂ ਪਤਾ ਲੱਗਾ, ਥੈਲੀ ਲੱਗੀ ਹੋਈ ਹੈ ਜੀ, ਆ ਥੈਲੀ ਨਾਲ ਇੱਦਾਂ ਬਾਅਦ ਚੱਲਦਾ ਮੈਂ ਹੁਣ। ਮੈਨੂੰ ਕੋਈ ਦਿੱਕਤ ਨਹੀਂ, ਮੈਨੂੰ ਕੋਈ ਕੁਝ ਬੋਲਿਆ ਕੋਈ ਕੁਝ, ਇਹਦਾ ਕੋਈ ਪਰਵਾਹ ਨਹੀਂ ਜੀ, ਕਿਉਂਕਿ ਮਾਈਂਡ ਸਟਰੋਂਗ ਹੈ ਨਾ, ਜੋ ਮਾਈਂਡ ਸਟਰੋਂਗ ਹੈ ਸਾਰਾ ਕੁਝ ਸਟਰੋਂਗ ਹੁੰਦਾ ਜੀ। ਹਾਂਜੀ, ਤੇ ਮੈਂ ਸਰਕਾਰਾਂ ਨੂੰ ਅਪੀਲ ਕਰਦਾ ਕਿ ਹੁਣ ਵੀ ਆਪਾਂ ਸ਼ਾਂਤਮਈ ਤਰੀਕੇ ਨਾਲ ਚੱਲੋ। ਕਿਉਂ ਇੰਨਾ ਅ, ਕਿਸਾਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ? ਕਿਉਂਕਿ ਇਹ ਅੰਨਦਾਤਾ ਜੀ, ਜੇ ਤੁਸੀਂ ਅੰਨਦਾਤੇ ਨਾਲ ਧੱਕਾਬਾਜ਼ੀ ਕਰੋਗੇ ਫਿਰ ਤੁਸੀਂ ਕੀ ਕਰੋਗੇ? ਤੇ ਜਿਹੜਾ ਤੁਸੀਂ ਅੰਨ ਅੱਜ ਤੁਸੀਂ ਬਰਗਰ ਪੀਜ਼ੇ ਖਾ ਰਹੇ ਹੋ, ਇਹ ਅੰਨਦਾਤਾ ਹੀ ਉਗਾ ਰਿਹਾ ਸਾਡਾ, ਇਹ ਕਿਸਾਨ ਹੀ ਉਗਾ ਰਿਹਾ, ਹੋਰ ਕੌਣ ਉਗਾ ਰਿਹਾ ਜੀ? ਖੇਤਾਂ ਵਿੱਚ ਦਿਨ ਰਾਤ ਨੂੰ ਮਿਹਨਤ ਕਰ ਰਿਹਾ ਜੀ, ਫਿਰ ਵੀ ਤੁਸੀਂ ਉਹਦੇ ਉਸੇ ਬੰਦੇ ਤੇ ਜੋ ਤੁਹਾਨੂੰ ਢਿੱਡ ਭਰ ਰਿਹਾ ਤੁਹਾਡਾ, ਰੋਟੀ ਖਿਲਾ ਰਿਹਾ ਤੁਹਾਨੂੰ, ਉਹਦੇ ਤੇ ਹੀ ਤੁਸੀਂ ਡਾਂਗਾ ਫਾ ਮਾਰ ਰਹੇ ਹੋ, ਉਹਦੇ ਉਹਦੇ ਤੇ ਹੀ ਤੁਸੀਂ ਗੋਲੀਆਂ ਚਲਾ ਰਹੇ ਹੋ ਜੀ। ਇਹ ਗਲਤ ਗੱਲ ਹੈ ਨਹੀਂ? ਇਹ ਕਿੱਥੋਂ ਦਾ ਇਨਸਾਫ ਹੈ ਜੀ? ਹਾਂਜੀ।
ਸੋ ਜਨੂਨ ਤੇ ਜਜ਼ਬੇ ਦੀ ਬਹੁਤ ਵੱਡੀ ਉਦਾਹਰਣ ਹੈ ਤੁਹਾਡੇ ਸਾਹਮਣੇ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab Haryana Himachal, Shambhu border.